ਆ ਬਾਈ ਬੰਦੇ ਰਾਤ ਦੋਹੇ ਐਨ ਸੈੱਟ ਤੇ, ਐਨ ਟਿਕਾਣੇ ਤੇ, ਲੋੜ ਤੇ। ਠੀਕ ਆ ਬੰਟੀ?
ਹੋਰ ਕਿਆ।
ਠੀਕ ਰਹੇ ਬਾਈ ਯਾਰ।
ਰੋਟੀ ਖੁਸ਼ ਆ?
ਐ ਵਧੀਆ ਰਹੇ ਬਾਈ ਜ਼ਿਆਦਾ।
ਖੁਸ਼ ਆਪਨੇ ਕਿਹਾ ਹੋ ਗਿਆ ਤੈਨੂੰ? ਬੱਸ ਕਰ ਯਾਰ, ਤੂੰ ਡਰਾਈਵਰ ਰੋਕਦਾ ਨਹੀਂ ਹੈਗਾ। ਉਹ ਮੈਂ ਕਿਤੇ ਕਿਹਾ ਆਪਣਾ ਕਹਿੰਦਾ ਪੰਪ ਦਿੰਦਾ ਏ। ਉਹ ਨਹੀਂ, ਉਹ ਪੂਰੀ ਪਿੱਛੇ ਆ ਲੱਗ ਜਾਣ ਤਾਂ ਫਿਰ।
ਅੱਛਾ ਹਾਂ।
ਕਿ ਨਹੀਂ ਉਹਨੂੰ ਟਾਲ ਸੌਂ ਗਿਆ ਤਾਂ ਆ ਜਾ।
ਆਜੋ ਭਾਈ, ਹੁਣ ਦੁਨੀਆਦਾਰੀ ਵੱਧਦੀ ਜਾਓ।
ਬੇਬੇ ਕਹਿੰਦੀ ਕਿਤੇ ਲੈਣੇ ਦੇ ਦੇਣੇ ਦਾ ਪੈ ਜਾਵੇ, ਕੌਲਾ ਢਾ ਦੇਵੇ।
ਹੈਲੋ।
ਹਾਂ ਪੂਰੇ
ਕਦਰ ਤੇ ਨਹੀਂ ਹੁੰਦਾ।
ਕਿਆ ਹੋ ਗਿਆ? ਆ
ਜ਼ਿਆਦਾ ਕਰਕੇ ਫਸ ਜਾਂਦਾ।
ਉਹ ਪੂਰੀ ਆਪਣੇ ਆਪ ਘੁੰਮਦਾ ਏ, ਆਪਣੇ ਆਪ ਘੁੰਮਦਾ ਏ,
ਆ ਜਾ। ਆਪਣੇ ਆਪ ਨੂੰ ਬਦਲਾ।
ਭੱਜਦਾ ਏ। ਮਾੜਾ ਬੰਦੇ ਤਾਂ ਜਾਨ ਕੱਢ ਦੇਵੇ ਬਾਈ ਜੇ ਫਸ ਜਾਵੇ।
ਬਹੁਤ ਆ, ਬਹੁਤ ਆ, ਬਹੁਤ ਆ।
ਉਹ ਪੂਰੀ ਓ ਬੰਦਾ ਮਿਲ ਗਿਆ ਆਪਾਂ ਨੂੰ ਖੱਡੇ ਖੱਡੇ ਕੱਢਣ ਵਾਲਾ। ਲਓ ਜੀ ਬਾਈ, ਪੂਰੀ ਲਾਉਣ ਲੱਗਿਆ ਬੂਟੇ ਤੇ ਲਾਏ ਪਿਛਲੇ ਸਾਲ ਵੀ ਤੇ ਇਹਨੇ ਇੱਥੇ ਫੇਰ ਵੱਡੇ ਵੀ ਆਪਣੇ ਹੱਥਾਂ ਕੇ ਲਏ ਹੈ। ਰੋਟੀ ਦੇਖੀ ਕਾਹਦੇ ਵੱਡੇ ਤੇ
ਹਾਂ ਬਾਈ, ਸਹੀ ਗੱਲ ਹੈ। ਉਹ ਪਿੱਛੇ ਦੇ ਭੂਰੀ ਨੇ ਬੂਟੇ ਲਾ ਦੇ ਬਣੀ ਤੇ ਵੱਢਤੇ ਤੇ ਯਾਰ।
ਸੁੱਕ ਗਏ ਤੇ ਕਹਿੰਦਾ ਜਿਹੜੇ ਨਿਆਣੇ ਖੇਲਦੇ ਆ ਨਾ, ਉਹਨਾਂ ਨੇ ਹਾਲਾਤ ਤੇ ਆਮਨੇ ਮਗਨ ਮਿਹਨਤੀ ਨਹੀਂ ਕਰਨੀ ਕਾਹਦੇ ਡਿੰਗਾ ਕਿਲੇ ਮਿਣ ਦੇਣਾ।
ਹਾਂ ਹਾਂ। ਅੱਛਾ ਤਾਂ ਤਾਂ ਵੱਢਤੇ ਤੇ ਫਿਰ ਹੈਂ। ਤੇ ਤਾਂ ਵੱਢਤੇ।
ਅੱਜ ਬਾਈ ਦੋ ਮਸ਼ੀਨਾਂ ਚੱਲਣੀਆਂ ਵਰਮੀ ਵਾਲੀਆਂ, ਇੱਕ ਭੂਰੀ ਚਲਾਉਣ ਲੱਗਿਆ ਪਿਆ ਏ, ਉਹ ਧਰਤੀ ਪਾੜਦਾ ਏ, ਇੱਕ ਰੋਟੀ ਚਲਾਉਣ ਲੱਗਿਆ ਪਿਆ, ਉਹ ਲੱਕੜੀ ਪਾੜਦਾ ਏ।
ਹੂੰ, ਲੱਕੜੀ ਪਾੜ ਦੋ ਜਿਹੜਾ ਉਹ ਬਾਈ।
ਹੈਂ
ਸਤਿ ਸ਼੍ਰੀ ਅਕਾਲ ਜੀ।
ਰਾਮਗੜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਮੈਂ ਗੱਲ ਕਰਕੇ ਹਟਿਆ ਵੀ ਅੱਜ ਦੋ ਬਾਰਵੇਂ ਮਸ਼ੀਨਾਂ ਚੱਲਣੀਆਂ, ਇੱਕ ਲੱਕੜੀ ਪਾੜਦਾ ਏ, ਇੱਕ ਉਹ ਧਰਤੀ ਪਾੜਦਾ ਏ।
ਕਾਹਤੇ?
ਤੁਸੀਂ ਮਾਨਾ ਜਾਏ ਆ
ਅਸੀਂ ਵੈਸੇ ਹੀ ਆਏ ਆ, ਬਸ ਸ਼ੌਂਕ ਜਾ ਘੁੰਮਣ ਦਾ ਜ਼ਿਆਦਾ।
ਰਾਮਗੜੀ? ਆਪਾਂ ਨੇ ਹੁਣ ਛੱਤੀ ਤੀਹ ਲੈਣਾ ਕੋਈ, ਫਿਰ ਉਹਨੂੰ ਲਾਉਣੇ ਬਾਈ ਉਹ ਫੇਰ ਮੈਂ ਦੂਆ ਦੇਖਦੇ ਜੇ ਵਿਕ ਗਿਆ ਵੇਚ ਦੇਣਾ ਆਪਾਂ ਨੇ।
ਅੱਛਾ, ਦੂਆ।
ਠੀਕ ਹੈ, ਹੁਣ ਤੁਹਾਨੂੰ ਦੱਸਦਾ ਆ ਬਾਈ ਬੰਦੇ ਰਾਤ ਦੋਹੇ ਐਨ ਸੈੱਟ ਤੇ, ਐਨ ਟਿਕਾਣੇ ਤੇ, ਲੋੜ ਤੇ। ਠੀਕ ਆ ਬੰਟੀ?
ਹੋਰ ਕਿਆ।
ਠੀਕ ਰਹੇ ਬਾਈ ਯਾਰ।
ਰੋਟੀ ਖੁਸ਼ ਆ?
ਐ ਵਧੀਆ ਰਹੇ ਬਾਈ ਜ਼ਿਆਦਾ।
ਖੁਸ਼ ਰਹਿਣਾ ਚਾਹੀਦਾ। ਆਏ ਕਰ
ਅਮਰੂਦ ਤਾਂ ਖਾ ਲੈ, ਨਸ਼ਾ ਉਤਾਰ ਦੀ ਵਾਲਾ।
ਨਸ਼ਾ ਤਾਂ ਅਮਰੂਦ ਨੇ ਤਾਰਦਾ ਏ,
ਲੋਹੇ ਦੀ ਘਾਟ ਪੂਰੀ ਕਰਦਾ ਜੀ।
ਥੋੜੀ ਲੋਹਾ ਘੱਟ
ਲੋਹਾ ਘੱਟ ਹੈ।
ਬਾਟੀ ਬਿਮਕੋ ਵਾਲੇ ਬੂਟੇ ਲਾਉਣੇ ਫਿਰ। ਹੈਂ
ਹਾਂ, ਲਾ ਦੀ
ਲਾਏ ਪਿਛਲੇ ਸਾਲ ਵੀ ਤੇ ਉਹ ਨਿਆਣੇ ਨੇ ਖਰਾਬ ਕਰਤੇ ਤੇ।
ਉਹ ਇਮਕੋ ਦੇ ਨਹੀਂ ਤੇ ਹੈਗੇ।
ਹਾਂ, ਉਹ ਨੋਕਲ ਤੇ
ਹੁਣ ਦੂਏ ਤੇ ਆਪਣੇ ਅੜਤਾਲੀ ਦੇ।
ਬਰੈਂਡ ਨਹੀਂ ਤੇ ਹੈਗੇ। ਹੈ ਭਾਈ ਇੱਕ ਗੱਲ ਹੈ, ਊਂ ਅਮਰੂਦ ਕਿਤੇ ਨਹੀਂ ਹੈਗੇ, ਰੋਡੀ ਨਾਲ ਲੱਗੇ ਪਏ ਆ।
ਅਮਰੂਦ ਵਧੀਆ ਸਾਡੇ।
ਹਾਂ, ਮੈਂ ਵੀ ਖਾਣਾ ਹੁਣ, ਮੈਂ ਮਾੜਾ ਜਿਹਾ ਵਿਹਲਾ ਹੋ ਜਾਵਾਂ। ਚੱਲ ਦਿਖਾ ਤਾਂ ਸਹੀ, ਉਹ ਤੇਰਾ ਬਰਮਾ ਜਿਹਾ ਚੱਲਦਾ ਵੀ ਹੈਗਾ ਕਿ ਨਾਮ ਨੂੰ ਰੱਖਿਆ ਪਿਆ?
ਹਾਂ।
ਹਾਂ,
ਚੱਲਦਾ ਏ।
ਇਹ ਬਿਜਲੀ ਵਾਲਾ ਨਾ?
ਹਾਂ।
ਨਹੀਂ, ਜੇ ਕਿੰਨਾ ਕੁ ਨਵੇੜਾ ਕਰਦਾ?
ਇਹ ਘੱਟੇ ਕਰਦਾ ਉਹਨੂੰ।
ਹਾਂ, ਕਹਿੰਦਾ ਘੱਟੇ ਕਰਦਾ, ਜ਼ਿਆਦਾ ਨਹੀਂ ਕਰਦਾ।
ਨਹੀਂ, ਇਹ ਨਹੀਂ ਹੁੰਦਾ।
ਹਾਂ ਬਈ, ਨਿਬੇੜਾ ਜ਼ਿਆਦਾ ਕਿਹੜਾ ਕਰਦਾ ਹੈ?
ਇਹ ਆਵਾ ਛੋਟਾ ਥਾ।
ਅੱਛਾ, ਬੜਾ ਕਿਹੜਾ ਫਿਰ?
ਬੜਾ ਹੁੰਦਾ ਇੱਕ ਤੇ।
ਆ ਬੜਾ ਵੇ, ਬੱਖੀ ਵੀ ਤੇਰੇ ਇਕੱਠੇ ਕਰਦੇ, ਚੱਕਣਾ ਵੀ ਹੈ,
ਹਾਂ।
ਭਾਰਾ ਹੁੰਦਾ ਉਹ।
ਹੂੰ। ਹਾਂ।
ਆ ਚੈਨ ਇਹਦੇ ਪਰ ਲੱਗੀ ਵੀ, ਰੋਕੀ ਮਾੜੀ।
ਧਿਆਨ ਹੁੰਦੀ ਆਉਂਦੀ, ਚਾਈਨਾ ਨਹੀਂ ਆਉਂਦੀ ਹੈ।
ਅੱਛਾ, ਆਹ ਦੰਦੇ ਆ ਚੈਨ ਦੇ।
ਹੂੰ।
ਉਹ
ਓਹੋ,
ਗਾ ਆ ਗਿਆ ਇੱਧਰ।
ਹਾਂ, ਆ ਉਹਨੇ ਬਾਰਵੇਂ ਚਲਾ ਕੇ ਦਿਖਾ ਰਿਹਾ।
ਸਤਿ ਸ਼੍ਰੀ ਅਕਾਲ ਜੀ ਬਾਈ। ਨਾ ਲੱਤ ਵਢਾਉਣੀ ਮੈਂ ਆਪਣੀ।
ਚੜਾਉਣਾ ਇਹਦੇ ਕੋਲ।
ਰਹਿਣ ਤੇ ਵੀ ਉੱਧਰ ਜਾਣਾ ਪੈਣਾ ਹੱਥ ਦਾ।
ਪੱਠੂ ਨਵਾਂ ਇਹ।
ਨਾ ਨਾ, ਮੈਂ ਕਿਹੜਾ ਚਲਾਉਣ ਲੱਗਿਆ, ਮੈਂ ਤਾਂ ਹੁਣ ਦੇਖ ਉਹ ਪੂਰੂ ਅੱਛਾ ਤੇ ਤਾਂ ਚੱਲ ਜੂਗਾ ਰੋਟੀ। ਉਹ ਰੋਟੀ ਚੱਲ ਆ ਗਿਆ।
ਉਹ ਤੁਹਾਡੀ
ਉਹ ਚੱਲਦਾ ਇਹ ਤਾਂ ਤਿੱਖਾ ਪਿਆ, ਦੇਖ ਲੈ।
ਕੋਈ ਕੋਈ ਆ।
ਆਉਨੇ ਕਹਿੰਦੇ ਤੂੰ ਵਿਆਹ 'ਚ ਖੋ ਗਿਆ ਤਾਂ ਰਾਤ।
ਉਹ ਯਾਰ ਬਾਟੀ ਬਾਈ ਨੇ ਲੱਭਿਆ ਹੁਣ ਤਾਂ। ਕਿੱਥੇ ਕੋ ਗਿਆ ਤਾਂ ਮੈਂ?
ਇਹ ਸਾਲਾ ਇੰਨੇ ਨੂੰ
ਨਾਲੇ ਕੋਲ ਨਾਲੇ ਕੋਲ ਬੈਠਾ ਰਿਹਾ ਮੈਂ ਘੰਟਾ।
ਇਹ ਬਾਟੀ ਕੋਲ ਗਿਆ ਨਹੀਂ ਹੈਗਾ। ਇਹ ਇਹ ਬਾਟੀ
ਉਹ ਰੋਟੀ ਘੰਟਾ ਬੈਠੇ ਰਹੇ ਕੋਲ ਨਾ।
ਠੰਡਾ ਵੀ ਫੇਰ ਠੰਡੇ ਦੀ ਉਹ ਇੱਥੇ ਹੀ ਫੇਰ ਰੱਖਣਾ
ਠੰਡਾ ਹੀ ਠੰਡਾ ਹੀ ਪੀ ਲਿਆ।
ਠੰਡੇ ਮਗਰ ਲੱਗੇ ਹੋਏ ਆ।
ਰਾਤ ਤਾਂ ਬਾਈ ਉਹਨਾਂ ਬੰਦਿਆਂ ਨੇ ਵੀ ਬੁਲਾਤੀ ਜਿਹੜੇ ਕਹਿੰਦੇ ਨਹੀਂ ਪੀਣੀ ਹੈ।
ਹਾਂ, ਬਾਟੀ ਨਜ਼ਾਰਾ ਆਇਆ ਬਾਈ। ਬਾਈ ਪ੍ਰੋਗਰਾਮ ਵਧੀਆ ਤਾਂ ਵੀ ਨਜ਼ਾਰਾ ਆਇਆ ਪੂਰਾ।
ਦੇਖੀ ਤਾਰ ਤੇ
ਉਹ ਇਕੱਤੀ ਤਰੀਕ ਨੂੰ ਨਜ਼ਾਰਾ ਲੈਣਾ ਬਾਟੀ ਦਾ ਕਹਿੰਦੇ ਆ। ਹੁਣ ਦੋ ਦਿਨ ਵਿਹਲੇ ਆ ਕਿ ਨਹੀਂ?
ਹੂੰ, ਪਤਾ ਨਹੀਂ। ਕੱਤੀ।
ਉਹ ਦੇਖੋ, ਦੋ ਦੇ ਰੁਕ ਜਾ।
ਹਾਂ, ਬਾਕੀ ਹਲੇ ਅਸੀਂ ਅੱਜ ਇੱਕ ਹੋਰ ਕੰਮ ਕਰਾ ਕੇ ਆਉਣਾ ਬਾਟੀ ਆਪਾਂ ਨੇ। ਅਸੀਂ ਮਾੜਾ ਟਰਾਲੇ ਦਾ ਕੰਡਾ ਕਰਾ ਕੇ ਲਿਆਉਣਾ ਆਪਾਂ ਨੇ, ਕਿ
ਉਹ
ਕਰਾ ਲਿਆ ਉਹ।
ਨਹੀਂ?
ਟਰਾਲਾ ਰਾਤ ਮੈਂ ਵੀਡੀਓ ਪਾਈ ਇਹਨੇ ਫੇਰ ਸੇਲ ਪਰ ਲਾ ਦੇਣਾ ਹੋਰ।
ਹਾਂ ਹਾਂ, ਬੜਾ ਲੈਣਾ ਹੁਣ ਸੋਲਾਂ ਫੁੱਟਾ।
ਹੋ ਗਿਆ ਉਸਾ।
ਹਾਂ, ਹਟਦਾ ਨਹੀਂ।
ਹੁਣ ਟਰੈਕਟਰ ਨੂੰ ਟਰਬੋ ਲੱਗੀ ਵੀ ਯਾਰ।
ਹੂੰ।
ਮੈਂ ਕਹਿੰਦਾ ਬਾਈ ਉਹ ਲਿਆ ਹੁਣ ਤੂੰ।
ਲੈ ਆ ਦੇਖ ਲੈ ਇੱਧਰ, ਮੋੜਦਾ ਵੀ ਆ ਕਿਤੇ।
ਕੋਈ ਪਤਾ ਨਹੀਂ
ਹਾਂ ਬਾਟੀ, ਬੂਟ ਦਾ ਕੁਛ ਨਹੀਂ ਪਤਾ।
ਨਾ ਨਾ, ਮੁੜ ਜਾਣਾ ਲੈ, ਐਡਾ ਫਾਇਦਾ ਗੇਟ ਹੈ।
ਮੋੜੀ ਦਾ ਜਾਊਂਗਾ ਕੀ?
ਆਏ ਤਾਂ ਬਾਟੀ ਕਿੰਨੇ ਫੁੱਟ ਚਲਾਇਆ ਆਪਾਂ ਨੇ ਉੱਥੇ? ਤੀਹ। ਡਰਾਈਵਰ ਪੂਰਾ ਫਿਰ।
ਤੀਹ ਵੀ ਬਾਈ ਫੁੱਟਾ ਤਾਂ ਤੁਹਾਡੇ ਆਰਾਮ ਨਾਲ ਅੰਦਰ ਵੜ ਸਕਦਾ ਏ।
ਹਾਂ,
ਆਪਣੇ ਮੋੜਾਂ ਦਾ ਚੱਕਰ ਆ ਨਾ,
ਉਹ ਐਡਾ ਨਹੀਂ ਆਪਾਂ ਲੈਣਾ।
ਐਡਾ ਫਾਹਾ ਲੈ ਕੇ ਮੁੜ ਕੇ ਜੇ ਰੇ।
ਉਹ ਬਾਈ ਸੇਲ ਕਰੀ ਜਾਣੇ ਲਿਆ ਕੇ ਟਰਾਲੇ ਆਪਾਂ।
ਹਾਂ ਹਾਂ, ਛੱਡਣਾ ਨੀ ਬਾਟੀ। ਬਾਟੀ ਕਹਿੰਦੇ ਬਾਟੀ ਵਪਾਰੀ ਆ, ਪੱਕੀ ਗੱਲ ਹੈ।
ਹਾਂ ਹਾਂ,
ਪਹਿਲਾਂ ਬਾਈ ਮੈਸਾਂ ਦਾ ਤਾਂ ਹੁਣ ਟਰਾਲਿਆਂ ਦਾ ਹੋ ਜਾਣਾ।
ਹਾਂ,
ਟਰਾਲਿਆਂ ਦਾ ਪਹਿਲਾਂ ਵੀ ਅਸੀਂ ਕਰਦੇ ਸੀ।
ਛੱਡਿਆ ਕੁਛ ਨਹੀਂ ਹੈਗਾ ਬਾਟੀ ਕਹਿੰਦਾ ਜਿਹੜਾ ਕੰਮ ਆ ਗਿਆ ਅਸੀਂ ਯਾਰ, ਜਿਹੜਾ ਬੰਦੇ 'ਚ ਹੁਨਰ ਆ ਉਹ ਕਰਨਾ ਚਾਹੀਦਾ ਕਿ ਨਹੀਂ?
ਉਹ ਪ੍ਰਧਾਨ ਖੜਾ ਹੋ, ਉਹਦੇ ਖੜਾ ਪ੍ਰਧਾਨ ਜੀ।
ਹੂੰ, ਪ੍ਰਧਾਨ ਉਹ ਕੰਮ ਕਰਦਾ ਹਲੇ, ਹੱਥ ਖੜਾ ਕਰਦਾ, ਦੂਰ ਹੈ।
ਲੇਟ ਜਾਣਾ ਇਹਨਾਂ ਨੇ ਕਿ ਚਲੇ ਗਏ?
ਦੇਖੇ ਇੱਧਰ,
ਜਾਣਾ।
ਹਾਂ, ਸਟਾਰਟ ਨਹੀਂ
ਉਹ ਪੂਰੀ ਚੱਲਦਾ ਨਹੀਂ ਹੈਗਾ।
ਇਹ ਬਾਈ ਬਰਮਾ ਵੀ ਕਈ ਘਰ ਘੁੰਮ ਕੇ ਆਇਆ, ਹੁਣ ਦੇਖਣਾ ਪੈਣਾ ਇਹਨੂੰ ਕਿਆ ਹੋ ਗਿਆ।
ਜਾਓ ਕੋਲ ਤਾਂ ਜਾਓ ਤੇ ਲਵਾਓ ਸਾਲੋ।
ਹਾਂ ਉਹਨੇ ਆਇਆ ਉਹ ਕਰਾ ਕੇ ਹੀ ਸਟਾਰਟ ਮੜਾ ਆ। ਹਾਂ ਆ ਜਾ ਪੂਰੀ, ਕਿਆ ਹੋ ਗਿਆ?
ਥੋੜੀ ਜਿਹੀ ਪਾਵਰ ਮੰਗਦਾ।
ਹਾਂ ਹਾਂ ਰੋਟੀ ਖਾਧੀ ਵੀ ਹੈ? ਹੁਣ ਤਾਂ ਵਿਆਹ ਖਾਧਾ ਵਿਆਹ, ਹੁਣ ਤੱਕ ਬੂਟੇ ਖਲੇ ਕੱਢਣੇ ਚਾਹੀਦੇ ਆ।
ਉਹ ਰਾਤ ਜ਼ਿਆਦਾ ਹੋ ਗਈ ਤੀ, ਉਹ ਪੂਰੀ ਸਵੇਰੇ ਸਿਰ ਤਾਂ ਹੀ ਦੁਖਿਆ
ਹਾਂ ਨਹੀਂ
ਮਹਾਰਾਜ ਤੇ
ਹੈ।
ਬਈ ਕੌਫੀ ਪੀਤੀ ਤਾਂ ਸਾਡਾ ਸਿਰ ਕਾਹਤੇ ਦੁਖਣਾ ਹੈ?
ਉਹ ਬਾਈ ਕਾਫੀ ਵਾਲੇ ਆ, ਤੁਸੀਂ ਹਲੇ ਪੈਗਾਂ ਵਾਲੇ
ਸਾਡਾ ਸਿਰ ਕਿੱਥੇ ਦੁਖਣਾ ਕਿ ਪੂਰੀ ਪੂਰੇ ਫਸਾ ਨਾ ਲਈ,
ਹਾਂ।
ਫਸ ਨਾ ਜਾਵੇ ਮੜਾ ਦੇਖ ਕੇ ਉਰੇ ਧਰਤੀ ਕੈੜੀ ਹੈ ਕਿ ਨਹੀਂ। ਬਾਈ ਚੀਜ਼ ਵਧੀਆ ਏ, ਨਿਬੇੜਾ ਬਹੁਤ ਕਰਦੀ ਐ ਵੀ ਨਹੀਂ ਇਕੱਲੇ ਬੰਦੇ ਦੇ ਵੱਸ ਦਾ ਕੰਮ ਨਹੀਂ ਬੂਟੇ ਲਾਉਣਾ, ਇਹ ਚ ਇਕੱਲਾ ਬੰਦਾ ਵੀ ਲਾ ਸਕਦਾ ਏ। ਦੋ ਸਾਲ ਹੋ ਗਏ ਬਾਈ ਇਹ ਮਸ਼ੀਨ ਕਾਦੀ ਫ੍ਰੀ ਹੋ ਗਈ, ਆਪਣਾ ਸੀਜ਼ਨ ਦਾ ਕੰਮ ਪੂਰਾ ਲੱਗ ਗਈ ਜਿੰਨੇ ਕੁ ਦਾ ਹੈਗਾ ਤਾਂ। ਤੇਲ ਪਾਣੀ ਬਦਲ ਹੋਈ ਜਾਵੇ ਬਾਈ, ਕਿਤੇ ਨਹੀਂ ਜਾਂਦੀ।
ਇੰਜਣ ਤਾਂ ਉਹੀ ਆ ਨਾ, ਸਪਰੇਅ ਵਾਲੇ ਪੰਪ ਵਾਲਾ।
ਹੂੰ ਆ ਨਿਸ਼ਾਨੀਆਂ ਲਾਤੀਆਂ ਭੂਰੀ ਨੇ ਭਾਈ। ਫਸ ਗਈ ਹੁਣ ਨਹੀਂ ਹੋਣਾ, ਹੁਣ ਤਾਂ ਇਹਨੇ ਵਿੱਚ ਜਾਣਾ ਏ।
ਕੱਢ ਲਈ, ਕੱਢ ਲਈ।
ਪੂਰੀ ਪਤਾ ਕਿਆ ਕਰੇ ਕਰ, ਇਹਨੂੰ ਪਹਿਲਾਂ ਹੀ ਹਿਲਾ ਲੇ ਕਰ, ਨਹੀਂ ਟਾਈਟ ਹੋਈ ਜਾਂਦੀ ਏ।
ਆਇਆ ਨਾ ਇਹਦੇ ਵਿੱਚ ਜੜਾਂ।
ਜੜਾ ਏ। ਅੱਜ ਆਹੀ ਕੰਮ ਆਹੀ ਕੰਮ ਰਹਿਣਾ ਚਲਾਦਾ। ਫਸ ਗਿਆ ਬਾਈ, ਉਹੀ ਕੰਮ ਹੋ ਗਿਆ। ਨਿਕਲ ਗਿਆ, ਨਿਕਲ ਗਿਆ।
ਆ ਗਿਆ, ਆ ਗਿਆ। ਉਹਨੂੰ ਘੁਮਾ, ਪਿੱਛੇ ਨੂੰ ਘੁਮਾ ਦੇ ਇਹ ਰੇਸ ਨਾ ਦੇ, ਖੜ ਜਾ।
ਮਿੱਟੀ ਬਾਈ ਟਾਈਟ ਹੋ ਜਾਂਦੀ ਹੈ। ਉਹ ਟਰੈਕਟਰ ਲਿਆਵਾਂ, ਟਰੈਕਟਰ ਬਰਮਾ ਬੜਾ ਏ, ਬਰਮਾ।
ਟਰੈਕਟਰ ਲੈ ਜਾ। ਬੜਾ ਨਹੀਂ ਹੈਗਾ, ਜੜਾਂ ਏ।
ਉਹ ਪੂਰੀ ਇਹ ਚ ਬੈਕ ਗੇਅਰ ਵੀ ਚਾਹੀਦਾ ਨਾ, ਵੀ ਬੈਕ ਨੂੰ ਘੁੰਮ ਜਵੇ। ਹੈ ਉਹ ਰੇਸ ਦੋ। ਨਿਕਲ ਗਿਆ, ਨਿਕਲ ਗਿਆ।
ਉਹ ਜੜਾਂ ਕਰ। ਹੈਲੋ।
ਹਾਂ ਪੂਰੇ
ਕਵਰ ਤੇ ਨਹੀਂ ਹੁੰਦਾ।
ਕਿਆ ਹੋ ਗਿਆ? ਆ
ਜੜਾਂ ਕਰਕੇ ਫਸ ਜਾਂਦਾ।
ਉਹ ਪੂਰੀ ਆਪਣੇ ਆਪ ਘੁੰਮਦਾ ਏ, ਆਪਣੇ ਆਪ ਘੁੰਮਦਾ ਏ,
ਆ ਜਾ, ਆਪਣੇ ਆਪ ਨੂੰ ਮਤਲਬ
ਭੱਜਦਾ ਏ।
ਆਹ
ਮਾੜਾ ਬੰਦੇ ਤਾਂ ਜਾਨ ਕੱਢ ਦੇਵੇ ਬਾਈ ਜੇ ਫਸ ਜਵੇ।
ਹੈਗਾ
ਪੂਰੀ ਪਹਿਲੀ ਲਾਈਨ ਵੀ ਉਰੀ ਦੀ, ਉਹ ਲੱਕ ਨਾ ਹਿਲਾ ਲਿਓ।
ਆ ਜਾ।
ਪਹਿਲੀ ਲਾਈਨ ਵੀ ਉਰੀ ਦੀ, ਪਹਿਲੀ ਨਾ ਫੜੀ, ਪਹਿਲੀ ਲਾਈਨ ਵੀ ਉਰੀ ਦੀ।
ਹੈ ਪਹਿਲੀ ਉਰੀ ਉਰੀ ਤੀ ਇਹ ਇੱਕ ਨਾ ਇਹਨੂੰ ਉੱਪਰ ਨੂੰ ਜਾ ਕੇ ਲੱਗ ਇਹ ਲੈ
ਹਾਂਜੀ
ਉਹ ਜੜ ਚ ਮਾ ਫਸ ਗਿਆ,
ਜੜ ਚ ਫਸਦਾ,
ਜਾਲਮਾ ਫਸ
ਜੜ ਦਾ ਚੱਕਰ ਪੈਂਦਾ। ਇਹ ਵੀ ਬਾਈ ਰੋਟੀ ਖਾ ਕੇ ਚਲਾਉਣ ਵਾਲਾ ਕੰਮ।
ਰੋਟੀ ਨਹੀਂ ਖਾਧੀ।
ਰਾਤ ਦੇ ਪਕੌੜੇ ਖਾਦੇ ਵੇ ਆ। ਮਾਸੀ ਪੰਜ ਸੱਤ ਮਿੰਟ ਲੱਗੇ ਆ ਬਾਈ ਬਰਮੇ ਚਾਲੂ ਹੋਏ ਨੂੰ। ਦੇ ਲਾ, ਮੈਂ ਕਹਿੰਦਾ ਵੀਹ ਖੱਡੇ ਕੱਢਦੇ।
ਉਹ ਉੱਥੇ ਤੇ ਹਨਾ, ਉੱਥੇ ਤੇ ਆਇਆ ਲਵੇੜਾ ਬਹੁਤ ਕਰਦਾ।
ਨਵੇੜਾ ਦਾ ਕਰਦਾ, ਨਵੇੜਾ ਪੂਰਾ ਕਰਦਾ ਏ। ਲੈ ਇੱਕ ਖੱਡਾ ਮੈਂ ਵੀ ਕੱਢ ਕੇ ਦੇਖਦਾ ਪੂਰੀ, ਲੈ ਇੱਕ ਮੈਨੂੰ ਵੀ ਦੇਖ ਲੈਂਦੇ।
ਪਤਾ ਨਾ ਨਹੀਂ।
ਉਹ ਨਹੀਂ ਐਨੇ
ਕਿੱਥੇ ਆ ਪੂਰੀ?
ਬਹੁਤ ਆ ਬਹੁਤ ਆ ਬਹੁਤ ਆ।
ਉਹ ਪੂਰੀ ਉਹ ਬੰਦਾ ਮਿਲ ਗਿਆ ਆਪਾਂ ਨੂੰ ਖੱਡੇ ਖੱਡੇ ਕੱਢਣ ਵਾਲਾ।
ਜੜ ਮੈਂ ਨਾ ਹੋਵੇ ਕਿਤੇ ਕਿਤੇ ਜੜ ਫਸ ਜਾਂਦੀ ਆ।
ਹੂੰ
ਹੋਰ ਰਹਿੰਦੇ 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 ਜਾਣਾ ਜਾਣਾ ਜਾਣਾ।
ਉਹ ਪੂਰੀ ਇਹਨੂੰ ਐ ਹਿਲਾਈ ਜਾਇਆ ਕਰ, ਫੇਰ ਫੁੱਟ ਜਾਂਦਾ, ਨਹੀਂ ਨਹੀਂ ਫਸਦਾ।
ਇਹਦਾ ਪਤਲੀ ਜੜ ਹੋਵੇ ਫਿਰ ਤਾਂ ਨਿਕਲ ਆਉਂਦਾ, ਜੇ ਮੋਟੀ ਹੋਵੇ।
ਥੋੜੇ ਟਾਈਮ ਬਾਅਦ ਹਿਲਾਈ ਜਾਵੇ ਫੇਰ ਨਹੀਂ ਫਸਦਾ ਹੈਗਾ।
ਹਾਂ,
ਜੜ ਹੈਗੀ ਦੀ ਦੇਖ ਲੈ, ਘੁਮਾਉਂਦਾ ਇੱਕ ਵਾਰ।
ਉੱਥੇ ਘੁੰਮ ਗਿਆ ਤਾ।
ਇੱਕ ਗੱਲ ਸੁਣ ਲੈ, ਤੇਰਾ ਤਾਂ ਲੱਕ ਤੋੜ ਦੇਵੇ ਕਿ ਨਹੀਂ?
ਮੈਂ ਤਾਂ ਫਸਾਏ ਦੇਣਾ, ਮਨੇ ਦੇ ਖੇਤਾਂ ਮਾ ਫਸਾਤਾ ਤਾ।
ਹਾਂ ਭਾਈ, ਆ ਸੋਲਾਂ ਫੋਨ ਹੈ। ਰੋਟੀ ਕਿਆ ਕਹਿੰਦਾ?
ਕਹਿੰਦਾ ਕਿਡਲੀ ਵੇਚ ਕੇ ਲਿਆਉਣਾ।
ਕਿਡਨੀ ਵੇਚਣੀ ਹੈ? ਸਾਲਾ ਦੋ ਲਾਈ ਯਾਰ ਰੱਬ ਨੇ, ਜੇ ਇੱਕ ਲਾਤੀ ਦੇ ਲੈ, ਮੁੜ ਕੇ ਖਾ ਪੀ ਵੀ ਨਹੀਂ ਹੋਣਾ, ਫੇਰ ਦੇਖੇ ਕਰੂਗਾ ਵੀ ਕਿਆ ਕੰਮ ਕਿਆ ਨਹੀਂ।
ਉਹ ਕੁਛ ਨਹੀਂ ਹੁੰਦਾ, ਇੱਕ ਨਾਲ ਸਰ ਜਾਣਾ
ਐਪਲ ਦਾ ਫੋਨ ਲੈਣਾ ਬਾਈ, ਮੇਰਾ ਕਿੱਟ ਦੀ ਵੇਚ ਕੇ।
ਬਾਈ।
ਉਰੇ ਆ ਉਹ ਅਮਨੇ, ਇਹਦੇ ਚੱਲਣਾ ਨਹੀਂ ਹੈਗਾ, ਇਹ ਹਰੇਕ ਦੇ ਵੱਸ ਦਾ ਕੰਮ ਨਹੀਂ ਹੈਗਾ।
ਇਹਦੇ ਚੱਲਣਾ ਨਹੀਂ, ਮੈਂ ਤਾਂ ਤੈਨੂੰ ਕਿਹਾ ਲੈ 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 ਲੈ।
ਲੈ ਫੜ ਆ, ਰੋਡੀ ਨੂੰ ਭਾਈ ਫੋਨ ਦਾਨ ਕਰਤਾ, ਲੈ ਫੜ
ਦੇਖ ਲੈ ਹੁਣ ਤਿੰਨ ਹੈ ਫੋਨ।
ਲੋਕ ਨਹੀਂ ਖੋਲਣੇ ਨਾ ਪਹਿਲੀ ਗੱਲ।
ਲੈ।
ਉਹ ਤਿੰਨ
ਹਾਂ ਆ ਆ
ਆਇਓ ਦੇਤਾ ਤੁਸੀਂ।
ਤਿੰਨ ਹੈ ਫੋਨ, ਇੱਕ ਇਹਦੇ ਵਾਲਾ ਵੀ ਹੈ।
ਵੀ ਲੈ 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 ਇਹ ਕਾ ਲੈ ਲੈ ਜਾ ਜਾ ਘਰ ਨੂੰ ਜਾ।
ਆ ਲੈ ਲੈ ਜਾ।
ਦੋ ਚੰਗਾ ਬਾਈ।
ਪੈ ਗਈ ਦਿਹਾੜੀ ਮੋਟੀ ਪੈ ਗਈ।
ਮੋਟੀ ਦਿਹਾੜੀ ਪੈ ਗਈ ਬਾਈ।
ਇਹ ਤਾਂ ਅਮੀਰ ਬਣ ਗਿਆ ਲੈ।
ਇਹਦਾ ਅਮੀਰ ਬਣ ਗਿਆ ਕਰੋੜਪਤੀ। ਉਧਰ ਪੂਰੀ ਗਈ ਯਾਰ, ਆਹ ਮੀਂਹ ਆ ਜਾਵੇ। ਹਾਂ ਚਾਹੀਦਾ ਹੈ?
ਪੂਰੀ ਬਾਈ ਆ।
ਸੁਣ ਲੈ,
ਇਹਦਾ ਬਾਈ, ਇਹਦੇ ਬਾਈ, ਇਹਦਾ ਬਾਈ ਇੱਕ ਇੱਕ ਮੇਰੇ ਕੋਲ ਦੋ ਦੋ ਵਾਰੇ।
ਦਿਹਾੜੀ ਪੈ ਗਈ ਰੋਟੀ ਦੀ।
ਹਾਂ,
ਹਾਂ
ਵੀ ਅੱਜ ਤਾਂ ਮੁਰਗੇ ਨਾਲ ਅੱਧੇ ਲੱਗਾ ਦਿੱਲੀ ਕੰਨੀ ਲੈ।
ਕਹਿੰਦਾ
ਪੂਰੀ ਕਹਿੰਦਾ ਅੱਜ ਤਾਂ ਮੁਰਗੇ ਦੀ ਰੋਟੀ ਖਾਊਂਗਾ ਬਾਈ। ਜੇ ਅੱਜ ਮੀਂਹ ਪੈ ਗਿਆ ਤਾਂ ਨਜ਼ਾਰਾ ਆ ਜਾਊਗਾ ਵੀ ਹਰੇਕ ਚੀਜ਼ ਪਾਣੀ ਮੰਗਦੀ ਹੈ।
ਕਹਿੰਦਾ ਵੇਚ ਕੇ ਗੱਡੀ ਲਿਆਉਣੀ।
ਮੌਸਮ ਥੋੜਾ ਡਾਊਨ ਜਾਈ ਹੈ, ਚਾਹੀਦਾ ਮੀਂਹ ਪੂਰੀ। ਹਾਂ ਇਹ
ਕਹਿੰਦਾ ਮੈਂ ਵੇਚ ਕੇ ਗੱਡੀ ਲਿਆਉਣੀ।
ਕਿਹੜੀ ਗੱਡੀ ਲਿਆਉਣੀ?
ਗੱਡੀ ਲਿਆਉਣੀ ਆਪਾਂ ਨੇ ਵਧੀਆ ਜੀ।
ਚੱਲ ਰੋਟੀ ਬਾਈ। ਮੈਂ ਬਾਈ ਦੁਬਾਰਾ ਗੇੜਾ ਮਾਰਨਾ ਹੈ ਤਾਂ। ਹਾਂ ਇੰਨਾ ਤੇਜ਼ ਆਹ ਹਿਸਾਬ ਨਾਲ ਤਾਂ ਦਿਹਾੜੀ ਬਾਹ ਪਾ ਲੇਗਾ ਨਹੀਂ ਜੇ ਤੈਨੂੰ ਬਰਮਾ ਦੇ ਲੈ ਕੇ।
ਲੱਗ ਗਈਆਂ ਲੈਣਾ। ਕਿੰਨੇ ਵਜੇ ਲੱਗਿਆ?
ਹਾਂ
ਸਵਾ ਇੱਕ ਹੋ ਗਿਆ।
ਕਿੰਨੇ ਘੰਟੇ?
ਇਹ ਲੱਗੇ ਆਪਾਂ ਨੂੰ ਸਮਝ ਲਾ ਕੋਈ ਦਸ ਕੁ ਵਜੇ ਲੱਗੇ ਤੇ ਦਸ ਗਿਆਰਾਂ ਵਜੇ, ਤਿੰਨ ਘੰਟੇ ਲੱਗ ਗਏ।
ਦੋ ਘੰਟੇ ਕਿ ਤਿੰਨ ਘੰਟੇ? ਤਿੰਨ ਘੰਟੇ 'ਚ ਇੱਕ ਬੰਦੇ ਨੇ ਸੌ ਛੁੱਟੀ ਲਾਤੀ, ਸੌ ਲਾਤੀ ਪੂਰੀ ਲਾਈਨ ਚ ਲਾਈ ਵਿੰਗੀਆਂ ਤਾਂ ਨਹੀਂ ਹੈਗੀਆਂ ਆਪਣੇ ਵਾਂਗਣ।
ਸੌ ਤਾਂ ਲੱਗ ਗਈ। ਲਾਈਨ ਚ ਲਾਈਨ ਚ ਹਾਂ, ਹਵਾ ਚੱਲਦੀ ਆ ਨਾ।
ਹੂੰ ਲੈ ਭਾਈ ਲਾਈਆਂ ਪਿਛਲੇ ਸਾਲ ਵੀ ਤੇ ਐਤਕੀ ਹੁਣ ਇਹਨੂੰ ਬਰਕਤ ਪਾਵੇ।
ਪਿਛਲੇ ਸਾਲ ਵੀ ਬਹੁਤ ਜ਼ੋਰ ਮਾਰਿਆ।
ਹਾਂ ਚੱਲੀਏ ਹੁਣ ਮੱਥਾ ਟੇਕਦੇ ਇਹਨੂੰ।
ਚਲੋ
ਉਹ ਤੇਲ ਕੁਛ ਵੀ ਨਹੀਂ ਖਾਦਾ।
ਲੈ ਤੇਲ ਦੁਬਾਰੇ ਲਿਆਂਦਾ ਉਹਦੇ ਬੋਤਲ ਪਈ।
ਅੱਛਾ ਪੀ ਗਿਆ ਉਹ
ਲੈ ਉਹ ਤਾਂ ਇਹਨੇ ਗੇੜੇ ਨਹੀਂ ਪੈਣ ਦਿੱਤਾ। ਆਹ ਲੈ ਇਹਨੂੰ ਕਰਕੇ ਖਤਮ, ਆਹ ਲੈ ਰਹਿ ਗਈ।
ਨਹੀਂ ਖਚਾਈ ਕਰਦਾ ਐਂ ਦਾ ਪੂਰੀ ਕੰਮ ਵੀ ਕਰਦਾ ਯਾਰ।
ਖਜਾਈ ਬਹੁਤ ਕਰਦਾ ਤੇਲ ਦੀ, ਕੰਮ ਵੀ ਕਰਦਾ ਫਿਰ।
ਜੇ ਤੂੰ ਦੂਏ ਲੋੜ ਲਾਉਂਦਾ ਇੱਕ ਦਿਹਾੜੀ ਮੈਂ ਲੱਗਣੇ ਦੇ ਨਾ, ਇਹ
ਲੈ ਸ਼ਾਮ ਨੂੰ ਇੱਕ ਪਿਛਲੇ ਸਾਲ ਮੈਂ ਕਿਆ ਕਰਿਆ ਤਾ, ਦੋ ਵਜੇ ਦੇ ਕੱਡੇ ਕੱਢ ਕੇ ਹਟਿਆ ਤਾ ਇੱਕ ਵਜੇ।
ਸਾਰਾ ਦਿਨ ਲੱਗ ਜਾਂਦਾ ਹੱਥ ਵਾਲੇ ਕਿਲਾ।
ਹਾਂ, ਇੱਕ ਵਜੇ ਲੱਗਿਆ ਤਾਂ ਨੌ ਵਜੇ ਲੱਗਿਆ ਤਾ ਕੱਡੇ ਕੱਢਣ। ਇੱਕ ਵਜੇ ਕੱਢ ਕੱਢਿਆ, ਫਿਰ ਕੱਖ ਕੁੱਖ ਵੱਢੇ, ਚਾਰ ਕੁ ਵਜੇ ਆ ਕੇ ਬਾਏ ਘੰਟੇ 'ਚ ਫਿਰ ਲਾਤੇ ਨੇ।
ਹੂੰ ਦਿਹਾੜੀ ਵਾਲਾ ਕੰਮ ਹੈ ਨਿਬੇੜਦਾ ਪੂਰੀ।
ਦਿਹਾੜੀ ਲੱਗ ਜਾਂਦੀ ਸੀ।
ਆਏ ਆ ਵੀ ਦੂਏ ਕੇ ਬੰਦੇ ਦਾ ਸਰੀਰ ਟੁੱਟ ਜਾਂਦਾ, ਇਹ ਠੀਕ ਹੈ।
ਇਹ ਠੀਕ ਆ।
ਹੈਂ
ਹੂੰ, ਇਹਦਾ ਹੋਰ ਦਾ ਸਾਲੇ ਨੂੰ ਵਜਨ ਨਾ ਦੇਵੇ, ਇਹ ਜੜਾਂ ਕਰਕੇ ਫਸਦਾ ਤਾਂ ਨਾ।
ਹੂੰ ਇਹਦਾ ਆਪਣੇ ਆਪ ਜਾਂਦਾ ਵਿੱਚ ਨੂੰ, ਜੇ ਵਜਨ ਦੇ ਤਾਂ ਫਿਰ ਫਸ ਗਿਆ। ਚੱਲੀਏ ਬਾਈ, ਕਿਆ ਕਰੀਏ ਯਾਰ, ਉਧਰ ਪ੍ਰਧਾਨ ਕਹੀ ਜਾਂਦਾ ਐਂ ਕਰਦਾ, ਹੁਣ ਉੱਧਰ ਜਾਣਾ ਪੈਣਾ।
ਹੂੰ
ਸੁਰਤਾ ਪਰ ਜਾਣਾ ਟੱਪਰੀਆਂ ਟੱਪਰੀਆਂ ਜਾਣਾ ਬਾਈ।
ਹੈਂ ਟੱਪਰੀਆਂ
ਅਸੀਂ ਮਾੜਾ ਜਿਹਾ ਬਿਸਤਰੇ ਜਿਹੇ ਲੈ ਕੇ ਆਏ ਤੇ ਉਹ ਛੱਡ ਕੇ ਆਉਣੇ ਆ।
ਸਿੱਟੀ ਤੇ ਇੱਥੇ
ਹਾਂ
ਹੁਣ ਆਪ ਹੀ ਦੇਖਣਾ ਪੈਣਾ ਸੰਦੂਕ।
ਇਹ ਵਿਹਲਾ ਹੋ ਗਿਆ ਹੁਣ, ਮੋੜ ਦੇਣਾ ਹੁਣ।
ਹਾਂ ਨਾ ਵਿਹਲਾ ਨੇ ਇੱਕ ਦੋ ਤਿੰਨ ਚਾਰ ਖੱਡੇ ਆਹ ਜਿਹੜੇ ਰਹਿ ਗਏ ਮੋਟਰ ਪਕੜ ਦੂੰਗਾ।
ਠੀਕ।
ਕਰਤਾ ਕੰਮ ਉਹੀ ਪੂਰੀ ਨੇ ਦੇ ਲਾ, ਫੇਰ ਕੱਚੇ ਨੂੰ ਪਾ ਲਈ ਅੱਜ। ਕਾਹੀ ਰਸਤਾ ਲੋਟ, ਕਾਹੀ ਰਸਤਾ ਲੋਟ।
ਉਹ ਹਾਂ, ਫੇਰ ਫੇਰ ਭੁੱਲ ਗਏ ਆਪਾਂ। ਆ ਰਸਤਾ ਭੁੱਲ
ਉਹ amana ਬਾਈ ਉਹਤੇ ਬੈਠ ਨਹੀਂ ਹੋਇਆ ਮੂਹਰੇ, ਕਿਹੜਾ ਹਲੋੜੇ ਲੱਗਦੇ ਆ, ਕਿੱਥੇ ਛਾਲ ਮਾਰੀ ਮਿੰਟ ਭਾਵੇਂ ਬੰਦੇ ਨੇ।
ਆ ਥੋੜਾ ਜਿਹਾ
ਪਰ ਆ ਨੇੜੇ ਆ ਬਾਈ, ਸ਼ਾਰਟਕਟ।
ਇਹ ਕਿਹਨੂੰ ਔਖਾ ਨੀ ਲੱਗਦਾ, ਆਪਾਂ ਇੱਥੇ ਰੋਜ਼ ਜਾਂਦੇ ਆ।
ਹਾਂ ਭੇਤ ਟਰੈਕਟਰ ਬਾਈ ਜਮਾਂ ਹੀ ਸਾਇਲੈਂਟ ਆ, ਦੇਖ ਲਓ ਆਵਾਜ਼ ਹੈ ਨਹੀਂ ਉਹ। ਪਰ ਗੁੰਮ ਕਾਹਤੇ
ਇਹ ਪਤਾ ਨਹੀਂ ਟਰਬੋ ਕਰਕੇ ਪਤਾ ਨਹੀਂ।
ਗੁੰਮ ਹੈ ਬਾਈ। ਆਹ ਦੇ ਉੱਧਰ
ਉਹਦੇ ਪਨੀਰ ਦੇ ਪਕੌੜੇ ਖਾ ਕੇ ਕਿੱਕਣਾ ਲੜਦਾ
ਆਹ ਨਾ ਉਹਦੇ ਚੜ ਗਏ
ਜਿਹੜਾ ਜੀਰੀ ਜੀ ਸੂਰ ਲੜੇ ਕਰਦਾ
ਕੋੜੇ, ਚੜ ਗਏ ਪਨੀਰ ਦੇ ਆਉਂਦੇ ਨੂੰ।
ਐ ਜੀਰੀ ਦੇ ਸੂਰ ਮਣਾ ਲੜਦਾ।
ਪੂਰੀ ਮੌਸਮ ਦੱਸ ਗਿਆ ਕਹਿੰਦਾ ਯਾਰ
ਮੌਸਮ ਕਹਿੰਦਾ ਮੀਂਹ ਪਊਗਾ
ਵੀ ਖੜਕਾ ਤੜਕਾ ਹੋਊਗਾ,
ਹੋਊਗਾ। ਮੈਂ ਕਹਿੰਦਾ ਪੈ ਜਾਵੇ ਵਧੀਆ,
ਪੈ ਹੀ ਜਾਣਾ ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਸਿਸਟਮ ਜਿਹਾ ਹੈਗਾ ਏ।
ਪਾਣੀ ਤੇ ਬਚ ਜੂਗੇ।
ਪੂਰੀ ਜਿਹੜਾ ਪੈਲਸ ਕਰਿਆ ਉੱਧਰ ਸ਼ੈੱਡ ਹੈਗਾ ਨਾ ਉੱਥੇ, ਉੱਥੇ ਕੋਈ ਚੱਕਰ ਨਹੀਂ, ਉੱਥੇ ਸ਼ੈੱਡ ਹੈਗਾ ਭਾਈ।
ਹਾਂ ਉੱਥੇ ਹੈਗਾ, ਉੱਥੇ ਨਹੀਂ ਹੈਗਾ,
ਪ੍ਰਧਾਨ ਕਹਿੰਦਾ ਘਰ ਦੇ ਹੀ ਚੱਕਰ ਦਾ, ਘਰ ਨਿਬੜ ਗਿਆ, ਉੱਥੇ ਨਹੀਂ ਟੈਨਸ਼ਨ ਹੈਗੀ।
ਉੱਥੇ ਨਹੀਂ ਹੈਗੀ ਟੈਨਸ਼ਨ।
ਬਾਕੀ ਨਿਬੜੇ ਗਿਆ, ਟੈਂਟ ਵਾਲੇ ਅੱਧਾ ਕੁ ਸਮਾਨ ਲੈ ਗਏ, ਬਾਕੀ ਅਸੀਂ ਕਰਤਾ ਆਸੇ ਪਾਸੇ ਬਿਸਤਰੇ ਉੱਪਰ ਦੇ ਕਰ ਦੇਣੇ ਅੱਜ ਵਿਹਲੇ। ਲੈ ਲਾ ਆਉੜੇ ਵੀ ਪਲਾਟ ਖੜਦਾ ਬਈ ਬੂਟਿਆਂ ਦਾ ਹੋ ਗਿਆ ਸਾਹਿਬ ਵਧੀਆ।
ਵਧੀਆ ਵਧੀਆ ਵੇਚੇ ਬੂਟੇ
ਹੁਣ ਜਿਹੜੇ ਬੂਟੇ ਵਿਕੇ ਨਾ ਬਾਈ ਆ ਸਾਲ ਚੰਗੇ ਰੇਟ ਵਿਕੇ ਸਾਰੇ ਹੀ
ਚੰਗੇ ਚੰਗੇ
ਭਾਈ। ਮੈਨੂੰ ਲੱਗਦਾ ਪੂਰੀ ਤੇਰੀ ਕਹੀ ਵੀ ਸੱਚੀ ਹੋਣੀ ਗੱਲ, ਮੌਸਮ ਦੱਸਦਾ ਏ। ਹੈ
ਵਧੀਆ ਪੈ ਜਾਵੇ ਆ ਪਾਵੇ ਹੁਣ ਦੱਬ ਕੇ ਐਨ ਹਾਂ ਕੜਾਕੇ ਵਾਲਾ ਐਨ ਦੋ ਦੋ ਉਂਗਲ ਪਾਣੀ ਤਿੰਨ ਤਿੰਨ ਉਂਗਲ ਉਹ ਪਵੇ।
ਹੈ ਚਾਹੀਦਾ ਕਿ ਭਰਮਾ ਵੀ ਹੂੰ ਹਲੋੜਾ ਤਾਂ ਲੱਗਿਆ, ਉਹ ਹਲੋੜਾ ਲੱਗਿਆ ਮਨੇ। ਉਹ ਅੱਗੇ ਲੈ ਲੈ ਮਾੜਾ ਜਿਹਾ, ਉਹਨੂੰ ਕਹ ਇੱਧਰ ਨੂੰ ਰੱਖ,
ਰੱਖਦਾ ਰੱਖਦਾ
ਉਹ ਪੂਰੀ ਅੱਗੇ ਲੈ ਮਾੜਾ ਜਿਹਾ। ਆਪਨੇ ਕਿਹਾ ਹੋ ਗਿਆ ਤੈਨੂੰ ਬੱਸ ਕਰ ਯਾਰ, ਤੂੰ ਡਰਾਈਵਰ ਰੋਕਦਾ ਨਹੀਂ ਹੈਗਾ।
ਨਾਲੇ ਤਾਂ ਕਹਿੰਦਾ ਆਉਣ ਦੇ
ਉਹ ਮੈਂ ਕਿਤੇ ਕਿਹਾ ਆਪਣਾ ਕਹਿੰਦਾ ਪੰਪ ਦਿੰਦਾ ਏ।
ਨਾ, ਚਲੇ ਜਾਣਾ ਤਾਂ ਉੱਥੇ।
ਉਹ ਨਹੀਂ, ਉਹ ਪੂਰੀ ਪਿੱਛੇ ਆ ਲੱਗ ਜਾਣ ਤਾਂ ਫਿਰ ਕਿ ਨਹੀਂ, ਉਹਨੂੰ ਟਾਲ ਸੌਂ ਗਿਆ ਤਾਂ ਆ ਜਾ।
ਅੱਛਾ ਹਾਂ ਆਜੋ ਭਾਈ, ਹੁਣ ਦੁਨੀਆਦਾਰੀ ਵੱਧਦੀ ਗਾ।
ਬੇਬੇ ਕਹਿੰਦੀ ਕਿਤੇ ਲੈਣੇ ਦੇ ਦੇਣੇ ਦਾ ਪੈ ਜਾਵੇ, ਕੌਲਾ ਢਾ ਦੇਵੇ।
ਲੈ ਤਾਂ ਕਿ ਪ੍ਰਧਾਨ ਦੇ ਲੂਗਾ ਚੈੱਕ।
ਪ੍ਰਧਾਨ ਨੇ ਚੈੱਕ ਕੋਈ ਲੈਣਾ, ਜ਼ਿੰਮੇਵਾਰੀ ਤੁਹਾਡੀ ਤੀ, ਤੁਸੀਂ ਆਏ ਉਹਦੇ।
ਪ੍ਰਧਾਨ ਦੇ
ਪੂਰੀ ਹੈ ਤਾਂ ਚੀਜ਼ ਵਧੀਆ ਆ ਹਨਾ, ਜਾਲੀ ਵਾਲਾ ਸਿਸਟਮ।
ਹਾਂ ਹਾਂ ਲੈ ਲੋਟ ਆ ਯਾਰ, ਪੱਲਿਆਂ ਦਾ ਸਿਆਪਾ,
ਇੱਥੇ ਇੱਥੇ ਤੇ ਚੱਕ ਦੇਣਾ ਉੱਪਰ ਜਰੇ ਆ।
ਉਹ ਪੱਲਿਆਂ ਦਾ ਸਿਆਪਾ ਨਿਬੜ ਜਾਂਦਾ ਯਾਰ।
ਚੱਲ ਪੱਲਿਆਂ ਪੱਲੀਆਂ ਹਾਂ ਚੱਲ ਕਿਹਦੇ ਕਾਹਦੇ ਚ ਪੈਣੀ ਪੂਰੀ? ਹਾਂ ਚੱਲ
ਝੰਡ ਹੋਣ ਵਾਲੀ ਆ ਥੋੜੀ
ਚੱਲ ਸੈੱਟ ਹੈ।
ਆ ਜਾਲੀ ਵਾਲੀ ਸੱਤ ਖੂੰਜੇ ਪਰ ਤੇ
ਹੁਣ ਤੂੰ ਉੱਠ ਖੜੇ ਯਾਰ, ਹੁਣ ਕਿਤੇ ਚਾਹ ਪੱਤੀ ਲਈਏ ਤੇਰੇ ਵਾਸਤੇ ਚਾਹ।
ਸਵਾਦ ਆ ਜਾਵੇ ਲੈ ਕੇ ਜਾਓਗੇ ਆਪਣੀ।
ਉਰਾ ਥੋੜਾ ਹੁਣ ਆਪਣੇ ਤਾਂ ਅੰਦਰ ਰੱਖਣੇ ਆ।